ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019800। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
78890 97305, 97305।
78890। ਜਿਹੜੇ ਆਪਾਂ ਪਲੂਣ ਝੋਟੀ ਦੇਖੀ ਜਾਂਦੇ ਆ ਜੀ, ਕਿੰਨੇ ਕੁ ਟਾਈਮ ਦੀ ਸੂਈ ਵੀ ਆ?
ਇਹ ਤੈਨੂੰ 3 3.5 ਮਹੀਨਾ ਸੂਆ ਬਈ ਇਹਦਾ।
ਬੱਚਾ ਆ ਗਿਆ ਕੱਟਾ ਹਨਾ?
ਬੱਚਾ ਕੱਟਾ, 20 ਕੁ ਦਿਨਾਂ ਦੀ ਇਹਦੇ ਆਈ ਹੋਈ ਹੈ।
ਠੀਕ ਹੈ, ਠੀਕ ਹੈ। ਗੱਭਣ ਹੋਈ ਨੂੰ 20 ਦਿਨ ਹੋ ਗਏ।
ਹਾਂ, ਦੂਜੀ ਗੱਲ ਇਹ ਆਪਾਂ ਲਿਆਂਦੀ ਆ, ਆਪਣੇ ਕੋਈ ਘਰ ਦੀ ਨਹੀਂ, ਘਰ ਦੀ ਕਹਿ ਕੇ ਨਹੀਂ ਵੇਚਣੀ।
ਠੀਕ ਹੈ,
ਠੀਕ ਆ, ਇਹ ਕੋਈ ਬਈ ਕੱਟਿਆਂ ਨੂੰ ਦਿੰਦਾ ਜੀ, ਆਪਾਂ ਨੂੰ ਤਾਂ ਲੈ ਲਈ ਮਾ ਯਾਰ ਵੀ ਇਹ ਕੰਮ ਨਾ ਕਰੋ, ਪਾਲਣ ਨੂੰ ਲੈ ਆ।
ਠੀਕ ਹੈ, ਠੀਕ ਹੈ,
ਠੰਡੀ ਸੀਲ ਆ, ਚੋਣ ਚੱਪ ਚੱਪ ਨੂੰ ਕੋਈ ਬੱਚੇ ਦੇ ਮਿਲਦੀ ਆ, ਸੀਲ ਇੰਨੀ ਆ ਜਿੰਨੀ ਕਹਦੇ, ਕੋਈ ਦਿੱਕਤ ਹੀ ਨਹੀਂ ਹੈਗੀ।
ਠੀਕ ਹੈ। ਪਾਸਾ ਰੱਖਦੀ ਆ।
ਪਾਸਾ ਰੱਖ ਕੇ ਆਪਾਂ ਕਹਿ ਕੇ ਦੇਵਾਂਗੇ, ਉਹ ਥਣ ਦਾ ਕੋਈ ਫਰਕ ਨਹੀਂ।
ਦੁੱਧ ਓਕੇ ਵਾ?
ਦੁੱਧ ਓਕੇ, ਦੁੱਧ 8 ਕਿਲੋ, ਚਾਹੇ ਅਗਲਾ ਪੰਜ ਚਾਰ ਧਾਰਾਂ ਦੇ ਨੂੰ ਘੱਟ ਮੰਨ ਲੈ, ਪਰ ਧਾਰ ਕੋਈ ਘੱਟ ਨਹੀਂ।
ਦੁੱਧ ਕਹਿੰਦਾ ਵਾ 7 ਕਿਲੋ ਜਮਾ ਠੰਡਾ ਹਾਜ਼ਰ।
7 ਕਿਲੋ ਠੰਡਾ ਕਰਕੇ ਜਾਂ ਦੋ ਡੰਗ ਚੋਲਿਆ।
ਰੇਟ ਇਹਦੇ ਵੇਚਣ ਜਿਹੜਾ
ਰੇਟ ਦਾ ਤੈਨੂੰ ਆਪਾਂ 70,000 ਰੁਪਇਆ ਕਰਦੇ ਹਾਂ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ, ਪਰ ਆਪਾਂ ਦੇਵਾਂਗੇ ਰੱਖਣ ਵਾਲੇ ਵੀਰ ਨੂੰ, ਕੋਈ ਵੱਢਣ ਵਾਲਾ ਵੀਰ ਫੋਨ ਨਾ ਲਾਵੇ।
ਮਾਣ ਤਾਣ ਕੋਈ। ਠੀਕ ਹੈ, ਠੀਕ ਹੈ। ਵੀ ਕਹਿੰਦਾ ਆਪਾਂ ਨੈਟ ਜੀ ਦੱਸ ਦੇ ਬਾਅਦ ਦੇਣੀ ਕਿੰਨੇ ਦੀ ਆਪਾਂ?
65,000 ਦੀ ਕੱਟੀ ਦੇ ਦਾਂਗੇ ਨੂੰ ਆਪਾਂ।
65,000 ਦੀ। ਚੋਣ ਚ ਇੱਕ ਨੰਬਰ,
ਜਮਾ ਰੂਮ ਵਰਗੀ ਆ, ਕੋਈ ਦਿੱਕਤ ਨਹੀਂ, ਚਾਹੇ ਅਗਲਾ ਦੋ ਡੰਗ ਚੋਲੇ, ਤਿੰਨ ਡੰਗ ਚੋਲੇ।
7 ਕਿਲੋ ਦੁੱਧ, ਮਗਰ ਕੱਟਾ, ਤੋਰ ਦੀ ਬਾਹਰ ਨੂੰ ਉਹਨੂੰ।
ਮਾਂਗਰ ਕੱਟਾ ਬਾਈ।
ਸੋ ਵੀਰੋ 65,000 ਦੀ 7 ਕਿਲੋ ਦੁੱਧ ਕਿਤੇ ਨਹੀਂ ਮਿਲਣੀ।
ਕੋਮਲ ਕੋਮਲ
ਪਾਸਾ ਗਾ ਕੱਲਾ ਕੱਦ।
ਚੰਗੀ ਆ ਝੋਟੀ ਆ, ਜਿੱਦਾਂ ਝੋਟੀ ਨੇ ਸੂਣਾ 1.25 ਲੱਖ ਦੀ ਝੋਟੀ ਵੇਚਣ ਦੇ ਆ।
ਠੀਕ ਹੈ, ਚੱਲ
ਆਪਾਂ ਇੱਕ ਪੁੰਨਰਥੀ ਲੈ ਲਈ, ਚੱਲ ਦੀ ਜਾਨ ਬਚ ਜੂ ਵਿਚਾਰੀ ਦੀ।
ਚੱਲ ਪਾਸਾ ਕਰਕੇ ਇਹ ਗੱਲਾਂ ਹਨਾ।
ਪਾਸਾ ਰੱਖਦੀ ਆ, ਪਰ ਉਹ ਧਾਰ ਝੂਠ ਨਹੀਂ ਕਰਦੀ।
ਠੀਕ ਹੈ, ਧਾਰ ਦੇ ਵਿੱਚ ਕੋਈ ਫਰਕ ਨਹੀਂਗਾ। 7 ਕਿਲੋ ਦੁੱਧ ਨੈਟ ਜਮਾ ਹਾਜ਼ਰ ਹੈ ਇਹਦੇ ਥੱਲੇ। ਸੋ ਵੀਰੋ ਕੱਦ ਕਾਠ ਵਗੈਰਾ ਚੰਗਾ। 65,000 ਰੁਪਇਆ ਸਿਰਫ ਦੇਣ ਲੈਣ ਜਿਹੜਾ ਰੇਟ ਆ, ਮਗਰ ਕੱਟਾ ਤੇ 7 ਕਿਲੋ ਦੁੱਧ ਆ, 20 ਦਿਨ ਹੋ ਗਏ ਗੱਭਣ ਹੋਈ ਨੂੰ। ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ। ਚੋਣ ਚਵਾ ਧਾਰ ਦਾ ਕੋਈ ਫਰਕ ਨਹੀਂ।
ਜਮਾ ਓਕੇ ਆ, ਜਦੋਂ ਚਾਹੇ ਅਗਲਾ ਆਪਾਂ ਪਹਿਲਾਂ ਦੱਸ ਵੀ ਸਾਈਡ ਕੱਲੀ ਸਾਈਡ ਰੱਖੀ।
ਠੀਕ ਹੈ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ ਹਨਾ।
ਹਾਂ ਜੀ ਹਾਂ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।